ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ,
ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਓ ਮਨਾ ਮੇਰਿਆ,
ਇਹ ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ।
ਤੈਨੂੰ ਇੱਕ ਨਾ ਲੱਗੇ ਓ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਓ ਮਨਾ ਮੇਰਿਆ,
ਇਹ ਬਾਣੀ ਤਿੱਖੇ ਤੀਰ ਮਾਰਦੀ। ਇਹ ਬਾਣੀ ਤਿੱਖੇ ਤੀਰ ਮਾਰਦੀ ਬਈ, ਬਾਣੀ ਤਿੱਖੇ ਤੀਰ ਮਾਰਦੀ।
ਇਹ ਬਾਣੀ ਤਿੱਖੇ ਤੀਰ ਮਾਰਦੀ, ਇਹ ਬਾਣੀ ਤਿੱਖੇ ਤੀਰ ਮਾਰਦੀ।
ਇਹ ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਵੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ
ਲੱਗੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ,
ਇਹ ਬਾਣੀ ਤਿੱਖੇ ਤੀਰ ਮਾਰਦੀ।